ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਗੁਰੂ ਪਾਤਸ਼ਾਹ ਜੀ ਨੇ ਕਿਵੇਂ ਝੰਡੇ ਬਾਡੀ ਨੂੰ ਤਾਰਨਾ ਕੀਤਾ, ਰਾਜੇ ਸੁਦਰ ਸੈਨ ਨੂੰ ਤਾਰਨਾ ਕੀਤਾ। ਸੋ ਅਗਲਾ ਜੋ ਪ੍ਰਸੰਗ ਆ ਰਿਹਾ ਹੈ ਉਹ ਰਾਜਾ ਸੁਦਰ ਸੈਨ ਦਾ ਹੈ, ਰਾਜਾ ਮੁਦਰਬੈਨ ਦਾ ਹੈ, ਰਾਜਾ ਦੇਵਲੂਤ ਦਾ ਹੈ। ਸੋ ਸਾਰੇ ਪ੍ਰਸੰਗ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਜੀ ਦੀ ਕਿਰਪਾ ਦੁਆਰਾ ਹੀ ਸਰਵਣ ਕਰਾਵਾਂਗਾ। ਤੇ ਸਾਹਮਣੇ ਦੇਖਿਆ ਹੈ ਕਿ ਸਤਿਗੁਰੂ ਮਹਾਰਾਜ ਜੀ ਬਿਰਾਜਮਾਨ ਨੇ ਉੱਚੀ ਜਗ੍ਹਾ ਤੇ ਖਡੂਰ ਸਾਹਿਬ ਵਿਖੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਭਰੇ ਦੀਵਾਨ ਦੇ ਵਿੱਚ, ਜਿੱਥੇ ਧੰਨ ਬਾਬਾ ਬੁੱਢਾ ਜੀ ਬਿਰਾਜਮਾਨ ਨੇ, ਧੰਨ ਬਾਬਾ ਭਾਈ ਬਾਲਾ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜਮਾਨ ਹਨ। ਨਾਲ ਸਿੱਖ ਨੇ ਸੱਚੇ ਪਾਤਸ਼ਾਹ ਜੀ ਦੇ ਭਾਈ ਪਾਰੋ ਜੀ, ਭਾਈ ਤੇਂਗਾ ਜੀ, ਭਾਈ ਜੁਲਕਾ ਜੀ ਤੇ ਭਾਈ ਜੀਵਾ ਜੀ, ਜੋ ਗੁਰੂ ਪਾਤਸ਼ਾਹ ਜੀ ਲੰਗਰ ਸਜਾਉਂਦੇ ਸਨ, ਤੇ ਨਾਲ ਲਿਖਾਰੀ ਭਾਈ ਪੈੜਾ ਮੋਖਾ ਜੀ, ਜੋ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਜਸ ਨੂੰ ਨਾਲ ਦੀ ਨਾਲ ਲਿਖੀ ਜਾ ਰਹੇ ਹਨ। ਸੋ ਸਾਹਮਣੇ ਦੀਵਾਨ ਸਜਿਆ ਹੋਇਆ ਹੈ। ਦੀਵਾਨ ਸਜੇ ਅੰਦਰ ਇੱਕ ਪਾਸੇ ਮਾਤਾਵਾਂ ਭੈਣਾਂ ਬਿਰਾਜਮਾਨ ਹਨ, ਇੱਕ ਪਾਸੇ ਵੀਰ ਬਜ਼ੁਰਗ ਬੱਚੇ ਬਿਰਾਜਮਾਨ ਨੇ। ਵਿਚਕਾਰੋਂ ਦੀ ਰਸਤਾ ਹੈ। ਸੰਗਤਾਂ ਆਉਂਦੀਆਂ ਨੇ, ਜਾਂਦੀਆਂ ਨੇ, ਬੈਠ ਰਹੀਆਂ ਨੇ, ਗੁਰੂ ਜਸ ਸਰਵਣ ਕਰ ਰਹੀਆਂ ਨੇ। ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਮੰਗੀ ਕਿ ਸਤਿਗੁਰੂ ਮਹਾਰਾਜ ਜੀ, ਆਪ ਜੀ ਕਿਰਪਾ ਕਰੋ ਤਾਂ ਕਿ ਮੈਂ ਆਪ ਜੀ ਨੂੰ ਚੱਲ ਰਹੀ ਲੜੀਵਾਰ ਕਥਾ ਸਰਵਣ ਕਰਾਵਾਂ। ਗੁਰੂ ਪਾਤਸ਼ਾਹ ਜੀ ਨੇ ਹੱਥ ਦਾ ਇਸ਼ਾਰਾ ਕਰਕੇ ਆਖਿਆ ਕਿ ਭਾਈ ਬਾਲਾ ਜੀ, ਆਪ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਕਥਾ ਸਰਵਣ ਕਰਾਓ। ਤਾਂ ਉਸ ਸਮੇਂ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਹੇ ਸਤਿਗੁਰੂ ਜੀ, ਜਦ ਇਹ ਖਬਰ ਬਸੀਅਰ ਟਾਪੂ ਦੇ ਰਾਜੇ ਸੁਦਰ ਸੈਨ ਨੇ ਸੁਣੀ ਕਿ ਇੱਕ ਤਪੇ ਨੇ ਝੰਡੇ ਬਾਡੀ ਨੂੰ ਨਗਰ ਦਾ ਗੁਰੂ ਬਣਾ ਦਿੱਤਾ ਹੈ, ਤਾਂ ਗੁਰੂ ਜੀ ਨੂੰ ਬੁਲਾਵਣ ਲਈ ਇੱਕ ਆਦਮੀ ਭੇਜਿਆ। ਉਸ ਆਦਮੀ ਨੇ ਗੁਰੂ ਜੀ ਪਾਸ ਜਾ ਕੇ ਕਿਹਾ ਕਿ ਜਿਹੜਾ ਨਾਨਕ ਤਪਾ ਹੈ ਉਸ ਨੂੰ ਰਾਜਾ ਜੀ ਬੁਲਾਉਂਦੇ ਹਨ। ਤਾਂ ਪਾਸ ਬੈਠੇ ਇੰਦਰ ਸੈਨ ਨੇ ਕਿਹਾ ਕਿ ਮਹਾਰਾਜ, ਮੈਨੂੰ ਆਗਿਆ ਦਿਓ, ਮੈਂ ਰਾਜੇ ਪਾਸ ਜਾ ਕੇ ਸਭ ਬਾਤਾਂ ਸਮਝਾ ਦੇਵਾਂ, ਕਿਉਂਕਿ ਉਹ ਮੇਰਾ ਮਾਮਾ ਲੱਗਦਾ ਹੈ ਅਤੇ ਤੁਹਾਡੇ ਭੇਦ ਨੂੰ ਨਹੀਂ ਜਾਣਦਾ। ਦੋਹਰਾ। ਲਹਿਰ ਜਾਏ ਨਿਰਤ ਢਿੱਗ ਗਇਓ, ਮਿਲ ਅਸ ਬਚਨ ਉਚਾਰ। ਸ਼ਰਨ ਗਇਓ ਏ ਤੇ ਸੰਤ ਕੀ, ਲਖ ਸਰੂਪ ਕਰਤਾਰ।
ਤਾਂ ਰਾਜਾ ਕਹਿਣ ਲੱਗਾ ਕਿ ਹੇ ਵਾਹਿਗੁਰੂ ਜੀ, ਹੇ ਕਰਤਾਰ ਰੂਪ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਉਹਨਾਂ ਦੀ ਸ਼ਰਣੀ ਪਵੋ। ਉਹ ਊਣਿਆਂ ਨੂੰ ਭਰਨ ਵਾਲੇ ਹਨ, ਭਰਿਆਂ ਨੂੰ ਊਣੇ ਕਰਨ ਵਾਲੇ ਹਨ, ਉਜੜਿਆਂ ਨੂੰ ਵਸਾਉਣ ਵਾਲੇ ਹਨ ਅਤੇ ਵਸਨਿਆਂ ਨੂੰ ਉਜਾੜਨ ਵਾਲੇ ਹਨ। ਵੱਡਿਆਂ ਨੂੰ ਛੋਟੇ ਅਤੇ ਛੋਟਿਆਂ ਨੂੰ ਵੱਡੇ ਕਰਨ ਲਈ ਸਮਰੱਥ ਹਨ। ਇੰਦਰ ਸੈਨ ਤੋਂ ਗੁਰੂ ਜੀ ਦੀ ਉਪਮਾ ਸੁਣ ਕੇ ਰਾਜੇ ਨੂੰ ਬੜੀ ਸ਼ਰਧਾ ਉਪਜੀ ਅਤੇ ਭੇਟਾ ਲੈ ਕੇ ਇੰਦਰ ਸੈਨ ਸਮੇਤ ਨੰਗੇ ਪੈਰੀਂ ਬੜੀ ਦੀਨਤਾ ਨਾਲ ਹਾਜ਼ਰ ਹੋ ਗੁਰੂ ਜੀ ਦੇ ਚਰਨ ਕਮਲਾਂ ਪਰ ਮੱਥਾ ਰੱਖ ਕੇ ਉੱਥੇ ਹੀ ਪਿਆ ਰਹਿਣ ਦਿੱਤਾ। ਤਾਂ ਗੁਰੂ ਜੀ ਨੇ ਪਿੱਠ ਭਰ ਥਾਪੀ ਦੇ ਕੇ ਕਿਹਾ, ਉਠਾ ਕੇ ਆਖਿਆ ਕਿ ਕਿ ਤੂੰ ਭਾਈ ਸ ਸਤਾਰਾਂ ਰਾਜਿਆਂ ਦਾ ਮਹਾਰਾਜ ਹੋਇਓ, ਸਭ ਤੇਰੀ ਸਲਾਮੀ ਕਰਨਗੇ। ਰਾਜਾ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ, ਬੇਨਤੀ ਕਰਕੇ ਆਪਣੇ ਘਰ ਨੂੰ ਲੈ ਗਿਆ, ਜਿੱਥੇ ਗੁਰੂ ਜੀ ਇੱਕ ਮਹੀਨਾ ਰਹੇ। ਜਦੋਂ ਤਿਆਰੀ ਕੀਤੀ ਤਾਂ ਕਹਿਣ ਲੱਗਾ, ਮਹਾਰਾਜ ਰਾਜਨ ਝੰਡੇ ਦੀ ਬਰਾਬਰਤਾ ਨਾ ਕਰੀਂ। ਗੁਰੂ ਜੀ ਨੇ ਆਖਿਆ ਕਿ ਭਾਈ ਆ ਕਰੀਂ, ਉਸ ਅੱਗੇ ਨਿਵਿਆ ਰਹੀਂ, ਸਾਰੇ ਦੇਸ਼ ਦੀ ਸਿੱਖੀ ਝੰਡੇ ਦੇ ਸਪੁਰਦ ਕੀਤੀ ਹੈ। ਰਾਜੇ ਕਿਹਾ, ਜੀ ਬਹੁਤ ਅੱਛਾ, ਪਰ ਜੇ ਤੁਸੀਂ ਹੁਣ ਚੱਲੇ ਹੋ ਤਾਂ ਮੈਨੂੰ ਵੀ ਨਾਲ ਲੈ ਚੱਲੋ। ਮੈਂ ਸਾਰਾ ਰਾਜ ਸਮਾਜ ਅੱਜ ਹੀ ਝੰਡੇ ਨੂੰ ਦੇ ਕੇ ਤੁਹਾਡੇ ਨਾਲ ਹੀ ਚੱਲਾਂਗਾ, ਤਾਂ ਤੁਸੀਂ ਇੱਥੇ ਰਹੋ, ਨਹੀਂ ਤਾਂ ਇੱਥੇ ਰਹੋ। ਸੋ ਇਸ ਤਰ੍ਹਾਂ ਬੇਨਤੀ ਕੀਤੀ ਰਾਜੇ ਇੰਦਰ ਸੈਨ ਨੇ। ਗੁਰੂ ਜੀ ਕਿਹਾ ਕਿ ਰਾਜਨ, ਜਦੋਂ ਪਵਿੱਤਰਤਾ ਨਾਲ ਕੜਾਹ ਪ੍ਰਸ਼ਾਦ ਰੱਖ ਕੇ ਟਕਾ ਅਰਦਾਸ ਕਰਕੇ ਮੈਨੂੰ ਯਾਦ ਕਰੋਗੇ ਤਾਂ ਮੈਂ ਤੁਹਾਡੇ ਪਾਸ ਹੀ ਹੋਵਾਂਗਾ। ਇਸ ਪ੍ਰਕਾਰ ਧੀਰਜ ਦੇ ਕੇ ਰਾਜੇ ਤੋਂ ਵਿਦਿਆ ਹੋਏ। ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਜਦੋਂ ਸੁਦਰ ਸੈਨ ਰਾਜਾ ਤੋਂ ਵਿਦਿਆ ਹੋ ਕੇ ਤੁਰਦੇ ਤੁਰਦੇ ਅੱਗੇ ਇੱਕ ਹੋਰ ਟਾਪੂ ਵਿਖੇ ਪਹੁੰਚੇ, ਉੱਥੋਂ ਦੇ ਦੋ ਕੋਹ ਪਰੇ ਸ਼ਹਿਰ ਰਹਿ ਗਿਆ, ਤਾਂ ਗੁਰੂ ਜੀ ਨੇ ਉੱਥੇ ਹੀ ਡੇਰਾ ਲਾ ਦਿੱਤਾ। ਮਰਦਾਨੇ ਕਿਹਾ, ਜੀ ਸ਼ਹਿਰ ਆਇਆ ਹੈ, ਜੇ ਆਗਿਆ ਦੇਵੋ ਤਾਂ ਮੈਂ ਕੁਝ ਛਕ ਆਵਾਂ, ਨਾਲੇ ਇਸ ਦਾ ਨਾਮ ਵੀ ਦੱਸੋ। ਗੁਰੂ ਜੀ ਨੇ ਕਿਹਾ ਕਿ ਇਸ ਦਾ ਨਾਮ ਭਾਈ ਬ੍ਰਹਮਪੁਰ ਹੈ, ਇੱਥੋਂ ਦਾ ਰਾਜਾ ਬ੍ਰਾਹਮਣ ਹੈ। ਅਜੇ ਇਤਨੀਆਂ ਗੱਲਾਂ ਹੀ ਕਰਦੇ ਸਨ ਜੋ ਉਹਨਾਂ ਦੇ ਅੱਗੇ ਅੱਗੋਂ ਦੀ ਬਹੁਤ ਸਾਰੇ ਹਰਨ ਦੌੜੇ ਦੌੜੇ, ਪਿੱਛੇ ਪਿੱਛੇ ਬਹੁਤ ਸਾਰੇ ਸੂਰ ਸਿਰ ਤੋੜ ਨੱਸੇ ਜਾਣ। ਉਹਨਾਂ ਦੇ ਮਗਰ ਹੋਰ ਬਹੁਤ ਕੁੱਤੇ ਭੱਜੇ ਆਏ ਜੋ ਉਹਨਾਂ ਨੂੰ ਫੜਨ ਵਾਲੇ ਸਨ। ਉਹਨਾਂ ਤੋਂ ਪਿੱਛੋਂ ਬਾਵਰਾਂ ਲਾਉਣ ਵਾਲੇ ਸ਼ਿਕਾਰੀ ਆਏ। ਉਪਰੰਤ ਬਾਜ ਸ਼ਿਕਾਰੀ ਘੋੜਿਆਂ ਪਰ ਸਵਾਰ ਸਨ।
ਉਹਨਾਂ ਦੇ ਪਿੱਛੇ ਰਾਜਾ ਮੁਦਰਬੈਨ ਵੀ Guru ਜੀ ਦੇ ਨੇੜੇ ਆਇਆ ਤਾਂ ਮਰਦਾਨੇ ਨੂੰ ਕਹਿਣ ਲੱਗਾ ਕਿ ਤੁਸੀਂ ਵਣ ਵਿੱਚ ਬੈਠੇ ਕੌਣ ਹੋ? ਮਰਦਾਨੇ ਨੇ ਕਿਹਾ ਕਿ ਜੋ ਭੁੱਖ ਨਾਲ ਖਿਝਿਆ ਹੋਇਆ ਸੀ, ਕਹਿਣ ਲੱਗਾ, ਅੱਖਾਂ ਲਾਲ ਦੇਖ ਦੇਖ ਲੈ, ਬੈਠੇ ਆਦਮੀ ਹੋਏ ਹਾਂ, ਅੱਖਾਂ ਨਾਲ ਦੇਖ। ਰਾਜਾ ਮਧੁਰਬੈਨ ਨੇ ਕਿੱਸਾ ਕਿਹਾ ਕਿ ਤੁਸੀਂ ਫਕੀਰ ਹੋ? ਮਰਦਾਨੇ ਕਿਹਾ, ਤੈਨੂੰ ਦਿਸਦਾ ਨਹੀਂ? ਇਹ ਕਹਿ ਬੜੇ ਕ੍ਰੋਧ ਨਾਲ ਰਾਜੇ ਵੱਲ ਦੇਖਿਆ। ਹੇ ਸਤਿਗੁਰੂ, ਜਦ ਮੈਂ ਦੇਖਿਆ ਕਿ ਮਰਦਾਨਾ ਖਿਝਿਆ ਹੋਇਆ ਹੈ ਤਾਂ ਰਾਜੇ ਨੂੰ ਕਿਹਾ, ਤੁਸੀਂ ਬੜੇ ਦੂਰ ਦੁਰਾਡਿਓਂ ਆਏ ਹੋ ਅਤੇ ਸੰਤ ਬਾਣੇ ਵਿੱਚ ਦੁਨੀਆ ਦਾ ਸੈਰ ਕਰਦੇ ਅਸੀਂ ਫਿਰਦੇ ਹਾਂ। ਰਾਜਾ ਮਨ ਵਿੱਚ ਕਹਿਣ ਲੱਗਾ, ਕਿਤੇ ਉਹੀ ਤਪਾ ਨਾ ਹੋਵੇ ਜਿਸ ਨੇ ਝੰਡੇ ਨੂੰ Guru ਬਣਾਇਆ ਸੁਣਿਆ ਹੈ। ਇਹ ਸੋਚ ਕੇ ਪੁੱਛਣ ਲੱਗਾ ਕਿ ਤੁਹਾਡਾ ਨਾਮ ਕੀ ਹੈ? ਮੈਂ ਕਿਹਾ, ਜੀ ਮੇਰਾ ਨਾਮ ਬਾਲਾ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਹਨ ਅਤੇ ਮੈਂ ਅਤੇ ਉਹ ਮਰਦਾਨਾ ਇਹਨਾਂ ਦੇ ਦਾਸ ਹਾਂ। ਇਹ ਸੁਣ ਮਧੁਰਬੈਨ ਨੇ ਘੋੜੇ ਤੋਂ ਉਤਰ ਕੇ ਬੜੀ ਅਧੀਨਗੀ ਨਾਲ Guru ਜੀ ਨੂੰ ਚਰਨ ਬੰਦਨਾ ਕੀਤੀ। ਮਹਾਰਾਜ, ਤੁਸੀਂ ਸ਼ਹਿਰ ਵਿੱਚ ਚੱਲੋ, ਸੋਹਣੇ ਮਕਾਨ ਵਿੱਚ ਰਹੋ, ਭੰਡਾਰੇ ਲਈ ਰਸਦ ਪਾਣੀ ਲਵੋ। ਜੇ ਨਗਰ ਵਿੱਚ ਜਾਣਾ ਹੋਵੇ ਤਾਂ ਹੁਕਮ ਕਰੋ, ਮੈਂ ਸਭੋ ਕੁਝ ਇੱਥੇ ਹੀ ਭੇਜ ਦਿਆਂ। Guru ਜੀ ਉਚਾਰਿਆ ਬਿਲਾਵਲ ਮਹੱਲਾ ਪਹਿਲਾ। ਏਕ ਭੰਡਾਰਾ ਨਾਮ ਕਾ ਜਿਨ ਸਭ ਕਿਛ ਦੀਆ, ਭੁਖ ਨੰਗ ਸਭ ਛੀਨ ਕੈ ਆਪਣਾ ਕਰ ਲੀਆ। ਐਸਾ ਨਾਮ ਨ ਛੋਡੀਐ ਸਤਸੰਗ ਹਮਾਰੇ, ਲੇਖਾ ਕਦੇ ਨਾ ਪੁੱਛਈ ਮਨ ਮੀਤ ਪਿਆਰੇ। ਰਹਾਉ। ਭੋਜਨ ਉੱਤਮ ਕੀਆ ਸੰਤਨ ਪ੍ਰਸਾਦ, ਜਲ ਸੀਤਲ ਸਤ ਕਾ ਪੀਆ ਹਿਰਦੇ ਮੈਂ ਸ਼ਾਂਤ। ਬਸਤਰ ਬ੍ਰਹਮ ਪਛਾਣਿਆ ਕਾਇਆ ਲੈ ਸੰਗ, ਲੱਖ ਚੁਰਾਸੀ ਏਕ ਹੈ ਹੁਏ ਨਿਰਭੰਗ। ਨਾਨਕ ਕਹੇ ਗਜਿੰਦ ਸੁਣ ਸਭ ਝੂਠ ਪਸਾਰਾ, ਦਿਸ਼ਟਮਾਨ ਸਭ ਬਿਨਸ ਜਾਏ ਰਹੈ ਏਕੰਕਾਰਾ। ਭਾਵ Guru ਜੀ ਨੇ ਸਮਝਾਇਆ ਕਿ ਅਕਾਲ ਪੁਰਖ ਨੇ ਭਾਈ ਖਾਸ਼ਾ ਮਿਟਾ ਕੇ ਆਪਣਾ ਦਾਸ ਬਣਾ ਲਿੱਤਾ ਹੈ ਸਾਨੂੰ। ਅਸੀਂ ਇੱਕੋ ਨਾਮ ਦਾ ਹੀ ਭੰਡਾਰਾ ਕਰਦੇ ਹਾਂ ਜਿਸ ਨੇ ਸਭ ਕੁਝ ਦਿੱਤਾ ਹੈ। ਸੋ ਹੇ ਮਿੱਤਰ, ਸਤ ਸਤਸੰਗ ਕਦੇ ਨਹੀਂ ਛੱਡਣਾ ਚਾਹੀਦਾ, ਜਿਸ ਕਰਕੇ ਕਦੇ ਲੇਖਾ ਨਹੀਂ ਪੁੱਛੀਦਾ। ਹੇ ਰਾਜਾ, ਅਸੀਂ ਸੱਤ ਦਾ ਜਲ ਬ੍ਰਹਮ ਰੂਪ ਵਸਤਰ ਜਾਣਿਆ ਹੈ ਅਤੇ ਨਿਸ਼ਚੈ ਕੀਤਾ ਹੈ ਕਿ ਦਿਸਣ ਵਾਲੀ ਤਮਾਮ ਵਸਤੂ ਮਿਥਿਆ ਹੈ। ਇਹ ਸੁਣ ਕੇ ਰਾਜਾ ਹੱਥ ਜੋੜ ਕੇ ਬਾਰ-ਬਾਰ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਨੂੰ ਵੀ ਉਪਦੇਸ਼ ਦਿਓ। ਤਦ ਗੁਰੂ ਜੀ ਨੇ ਕਿਹਾ ਕਿ ਭਾਈ, ਜੱਗ ਨੂੰ ਝੂਠਾ ਜਾਣੋ, ਸਤਿਨਾਮ ਦਾ ਸਿਮਰਨ ਕਰੋ। ਕਰਮ ਧਰਮ ਤਪ ਨੇਮ ਬਗੈਰ ਨਾਮ ਕਿਸੇ ਅਰਥ ਨਹੀਂ। ਜਿਸ ਤਰ੍ਹਾਂ ਕਾਗਜ਼ ਪਰ ਬਿੰਦੀਆਂ ਪਾਈ ਜਾਈਏ, ਉਹਨਾਂ ਦੀ ਕੁਝ ਕੀਮਤ ਨਹੀਂ ਹੁੰਦੀ, ਪਰ ਜੇ ਇੱਕ ਹੀ ਏਕਾ ਲਿਖ ਕੇ ਅੱਗੇ ਬਿੰਦੀਆਂ ਪਾਈਏ ਤਾਂ ਉਸ ਦੀ ਗਿਣਤੀ ਵੱਧਦੀ ਜਾਵੇਗੀ। ਇਸੀ ਪ੍ਰਕਾਰ ਨਾਮ ਤੋਂ ਬਿਨਾਂ ਹੋਰ ਕਰਮ ਧਰਮ ਸੁੰਨੇ ਹਨ। ਹੇ ਰਾਜਾ, ਮਨ ਪਸ਼ੂ ਦੀ ਨਿਆਈਂ ਹੈ, ਕਾਮ ਆਦਿਕ ਬੇਗਾਨੀ ਹਰੀ ਖੇਤੀ ਖਾਣ ਨੂੰ ਦੌੜਦਾ ਹੈ, ਪਰ ਜਿਨ੍ਹਾਂ ਨੂੰ ਗੁਰੂ ਸ਼ਬਦ ਦਾ ਰੂਪ ਕਾਠ ਵੱਜ ਗਿਆ ਹੈ, ਉਹ ਆਪਣੇ ਸਥਾਨ ਪਰ ਹੀ ਰਹਿੰਦੇ ਹਨ, ਦੂਜੇ ਪਾਸੇ ਨਹੀਂ ਜਾ ਸਕਦੇ। ਇਹ ਸੁਣ ਰਾਜੇ ਨੂੰ ਸ਼ਰਧਾ ਉਪਜੀ ਅਤੇ ਗੁਰੂ ਜੀ ਨੂੰ ਘਰ ਲਿਆ ਕੇ ਨਾਨਾ ਪ੍ਰਕਾਰ ਦੇ ਸੁੰਦਰ ਮੰਦਰਾਂ ਵਿੱਚ ਡੇਰਾ ਦੇ ਕੇ ਆਪ ਸਿੱਖ ਬਣਿਆ, ਧਰਮਸ਼ਾਲਾ ਬਣਵਾਈ, ਦੇਗ ਚਲਾਈ। ਜਦ ਕੁਝ ਦਿਨ ਬੀਤ ਗਏ ਤਾਂ ਗੁਰੂ ਜੀ ਨੇ ਕਿਹਾ ਕਿ ਭਾਈ ਮਧੁਰਬੈਨ, ਰਾਜਾ ਸੁਧਰ ਸੈਨ ਦੀ ਈਨ ਮੰਨ ਕੇ ਉਸ ਨੂੰ ਭੇਟਾ ਦਿਓ ਅਤੇ ਹੁਣ ਹੋਰ ਦੇਸ਼ ਜਾਂਦੇ ਹਾਂ। ਰਾਜਾ ਮਧੁਰਬੈਨ ਨੇ ਕਿਹਾ ਕਿ ਜਿਵੇਂ ਕਹੋਗੇ ਤਿਵੇਂ ਕਰਾਂਗਾ, ਪਰੰਤੂ ਤੁਸੀਂ ਅਜੇ ਕੁਝ ਦਿਨ ਹੋਰ ਠਹਿਰੋ। ਤਾਂ ਗੁਰੂ ਜੀ ਕੁਝ ਦਿਨ ਹੋਰ ਠਹਿਰ ਕੇ ਅੱਗੇ ਵਿਦਿਆ ਹੋਏ। ਬਾਲਾ ਜੀ ਕਹਿਣ ਲੱਗੇ ਕਿ ਹੇ ਸਤਿਗੁਰੂ, ਗੁਰੂ ਜੀ ਇੱਥੋਂ ਤੁਰ ਕੇ ਤਿੰਨ ਦਿਨ ਬਾਅਦ ਇੱਕ ਹੋਰ ਟਾਪੂ ਜਾ ਵਿੱਚ ਜਾ ਪਹੁੰਚੇ, ਜਿੱਥੇ ਬਹੁਤ ਸਾਰੇ ਪਰਬਤ ਸਨ। ਇੱਕ ਇਸ ਨਗਰ ਦਾ ਨਾਮ ਦੇਵਗੰਧਾਰ ਸੀ। ਉੱਥੇ ਇੱਕ ਪਹਾੜ ਦੇ ਨੇੜੇ ਸੋਹਣੀ ਸੁਥਰੀ ਜਗ੍ਹਾ ਦੇਖ ਕੇ ਗੁਰੂ ਜੀ ਬੈਠ ਗਏ। ਜਦ ਚਾਰ ਘੜੀਆਂ ਹੋ ਗਈਆਂ ਤਾਂ ਮਰਦਾਨੇ ਕਿਹਾ, ਮਹਾਰਾਜ, ਇੱਥੇ ਕੋਈ ਵਸਦਾ ਵੀ ਹੈ ਜਾਂ ਉਜਾੜ ਹੀ ਹੈ? ਗੁਰੂ ਜੀ ਕਿਹਾ, ਮਰਦਾਨਿਆ, ਭੁੱਖ ਲੱਗੀ ਹੋਊ? ਮਰਦਾਨੇ ਕਿਹਾ, ਮਹਾਰਾਜ, ਤਿੰਨ ਦਿਨ ਤਾਂ ਭੁੱਖੇ ਨੂੰ ਹੋ ਗਏ ਹਨ, ਅਜੇ ਵੀ ਕੁਝ ਕਸਰ ਹੈ? ਕੁਝ ਰੱਬ ਦਾ ਭਉ ਕਰਿਆ ਕਰੋ, ਉਜਾੜ ਵਿੱਚ ਤਾਂ ਭਲਾ ਹੀ ਸਹੀ, ਸ਼ਹਿਰ ਵਿੱਚੋਂ ਤਾਂ ਕੁਝ ਖਾ ਪੀ ਲੈਣ ਦਿਆ ਕਰੋ। ਗੁਰੂ ਜੀ ਕਿਹਾ, ਮਰਦਾਨਿਆ, ਇਹ ਨਗਰ ਵੀ ਕੌਡੇ ਰਾਖਸ਼ ਵਰਗਾ ਹੀ ਹੈ, ਜਿੱਥੇ ਕੜਾਹੇ ਵਿੱਚ ਤਲਿਆ ਤਲ ਤਲ ਚੱਲਿਆ ਸਾਂ ਮੈਂ। ਤੇਰੀ ਅੱਗੇ ਤੇਰੀ ਮਰਜ਼ੀ ਹੈ, ਜਾ। ਮਰਦਾਨੇ ਕਿਹਾ, ਜੀ ਸੜ ਜਾਏ ਇਹੋ ਕਿਹਾ ਜਿਹਾ ਪਿੰਡ, ਅੱਗੇ ਹੀ ਮਸਾਂ ਬਚਿਆ ਸਾਂ। ਗੁਰੂ ਜੀ ਕਿਹਾ, ਮਰਦਾਨਿਆ, ਬਿਨਾਂ ਗਿਆਂ ਕੰਮ ਸੌਰੇਗਾ ਨਹੀਂ।
ਤਾਂ ਤੇ ਤੂੰ ਜਾ। ਮਰਦਾਨੇ ਕਿਹਾ, ਜੀ Guru ਜੀ, ਜੇ ਮਾਰਨਾ ਹੈ ਤਾਂ ਆਪ ਹੀ ਮਾਰ ਦਿਓ, ਰਾਖਸ਼ਾਂ ਕੋਲੋਂ ਕਿਉਂ ਮਰਵਾਉਂਦੇ ਹੋ? ਅਜੇ ਇਹ ਗੱਲਾਂ ਕਰਦੇ ਹੀ ਸਨ ਤਾਂ ਰਾਖਸ਼ਾਂ ਦਾ ਇੱਕ ਵੱਡਾ ਢੇਰ ਸਾਰਾ ਸਾਜੋ ਸਮਾਨ ਲੈ ਕੇ ਸ਼ਿਕਾਰ ਲਈ ਵੱਡੇ ਵੱਡੇ ਰਾਖਸ਼ਾਂ ਸਮੇਤ, ਜਿਨ੍ਹਾਂ ਦੇ ਬੜੇ ਬੜੇ ਵੱਡੇ ਕੱਦ ਸਨ, ਚਿੱਟੇ ਦੰਦ ਬਗਲਿਆਂ ਵਾਂਗੂ ਨਿਕਲੇ ਹੋਏ ਸਨ, ਨਾਸਾਂ ਤੋਂ ਨਾਸਾਂ ਤੇ ਕੰਨ ਕੰਨ ਖੂਹਾਂ ਵਰਗੇ ਔਰ ਅੱਖਾਂ ਲਹੂ ਤੇ ਤਲਾਬਾਂ ਵਰਗੀਆਂ, ਗਲਾਂ ਵਿੱਚ ਹੱਡੀਆਂ ਦੀਆਂ ਮਾਲਾਂ ਸਨ, ਸ਼ਹਿਰੋਂ ਬਾਹਰ ਨਿਕਲੇ। ਜਦ ਮਰਦਾਨੇ ਦੇਖਿਆ ਤਾਂ ਬਹੁਤ ਡਰ ਗਿਆ। ਕਹਿਣ ਲੱਗਾ, ਮਹਾਰਾਜ, ਆਹ Guru ਜੀ ਕੁਥਾਂ ਲਿਆ ਕੇ ਮਾਰਿਆ ਜੇ, ਹੁਣ ਜਿਉਣਾ ਬੜਾ ਔਖਾ ਹੈ। ਜਿਉਂ-ਜਿਉਂ ਰਾਖਸ਼ ਨੇੜੇ ਆਉਣ, ਤਿਉਂ-ਤਿਉਂ ਮਰਦਾਨਾ ਡਰੇ। ਨੱਸਣਾ ਚਾਹੁੰਦਾ ਸੀ ਪਰ ਜਾਵੇ ਕਿੱਧਰ। ਜਦ Guru ਜੀ ਨੇ ਇਸ ਪ੍ਰਕਾਰ ਦੇਖਿਆ, ਕਿਹਾ, ਮਰਦਾਨਿਆ, ਧੀਰਜ ਕਰਕੇ ਉਸ ਨਿਰੰਕਾਰ ਦਾ ਉਸ ਨੂੰ ਸਿਮਰਨ ਕਰ, ਉਹਨੂੰ ਜਪੀ ਚੱਲ ਔਰ ਤਮਾਸ਼ਾ ਦੇਖ। ਇੰਨੇ ਨੂੰ ਰਾਖਸ਼ਾਂ ਦੇ ਰਾਜੇ ਨੇ ਸੈਨਾ ਨੂੰ ਕਿਹਾ ਕਿ ਬੜੇ ਚਿਰਾਂ ਪਿੱਛੋਂ ਮਨੁੱਖਾਂ ਦਾ ਮਾਸ ਪ੍ਰਾਪਤ ਹੋਇਆ ਹੈ, ਉਹ ਪਹਾੜਾਂ ਹੇਠ ਤਿੰਨ ਜਣੇ ਬੈਠੇ ਹਨ, ਸੋ ਫੜ ਲਓ। ਇਹ ਸੁਣ ਕੇ ਉਸੇ ਵੇਲੇ ਤਿੰਨ ਰਾਖਸ਼ ਦੌੜੇ। ਜਦ Guru ਜੀ ਪਾਸ ਆਏ ਤਾਂ ਅੰਨ੍ਹੇ ਹੋ ਗਏ, ਕੁਝ ਦਿਖਾਈ ਨਾ ਦਿੱਤਾ। ਜਦ ਪਿੱਛਾਂ ਪਰਤੇ ਤਾਂ ਕੁਝ ਦਿਸਣ ਲੱਗਾ। ਬਸ ਫੇਰ ਕੀ ਸੀ, ਉਹਨਾਂ ਸਾਰੀ ਗੱਲ ਰਾਜੇ ਨੂੰ ਸੁਣਾਈ। ਰਾਜੇ ਨੇ ਮਖੌਲ ਕਰਕੇ ਹੋਰ ਤਿੰਨ ਭੇਜ ਦਿੱਤੇ, ਪਰੰਤੂ ਫੇਰ ਵੀ ਅੰਨ੍ਹੇ ਹੋ ਗਏ। ਔਰ ਪੰਜ ਸੱਤ ਇਸ ਵਾਰ ਇਸ ਤਰ੍ਹਾਂ ਹੋਇਆ ਤਾਂ ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਇਹ ਕੋਈ ਅਚਰਜ ਬਾਤ ਹੈ, ਤੂੰ ਜਾ ਕੇ ਵੇਖ। ਵਜ਼ੀਰ ਸ਼ੁੱਧ ਭਾਵਨਾ ਧਾਰ ਕੇ ਸੇਵਕ ਬਣ ਕੇ Guru ਜੀ ਵੱਲ ਆਇਆ, ਚਰਨ ਬੰਦਨਾ ਕਰਕੇ ਬੈਠ ਗਿਆ। ਪੁੱਛਣ ਲੱਗਾ, ਕਿੱਥੋਂ ਆਏ ਹੋ, ਨਾਮ ਕੀ ਹੈ? Guru ਜੀ ਨੇ ਕਿਹਾ ਕਿ ਸਾਡਾ ਨਾਮ ਨਾਨਕ ਨਿਰੰਕਾਰੀ ਹੈ, ਇੱਛਾ ਅਨੁਸਾਰ ਸੈਰ ਕਰਦੇ ਫਿਰਦੇ ਹਾਂ। ਵਜ਼ੀਰ ਨੇ ਕਿਹਾ, ਰਾਜੇ ਨੂੰ ਜਾ ਕੇ ਕਿਹਾ ਕਿ ਤੁਹਾਡੇ ਨਗਰ ਵਿੱਚ ਤਾਂ ਆਪ ਉਹ ਨਿਰੰਕਾਰ ਆ ਗਿਆ ਹੈ, ਤੁਸੀਂ ਹੁਣ ਸ਼ਰਧਾ ਧਾਰ ਕੇ ਉਹਨਾਂ ਪਾਸ ਜਾਓ। ਰਾਜਾ ਕਹਿਣ ਲੱਗਾ ਕਿ ਆਦਮੀ ਮੇਰੀ ਖੁਰਾਕ, ਮੈਂ ਉਹਨਾਂ ਦੇ ਪੈਰੀਂ ਪਵਾਂ, ਇਹ ਨਹੀਂ ਹੋ ਸਕਦਾ, ਨਾ ਮੈਂ ਮੰਨ ਸਕਦਾ ਹਾਂ, ਮੈਂ ਤਾਂ ਆਪ ਜਾ ਕੇ ਡ ਛਕਦਾ ਹਾਂ। ਇਹ ਕਹਿ ਕੇ ਰਾਖਸ਼ਾਂ ਨੂੰ ਨਾਲ ਲੈ ਕੇ Guru ਜੀ ਵੱਲ ਆਇਆ। ਜਦ ਨੇੜੇ ਪਹੁੰਚਿਆ ਤਾਂ ਸਾਰੀ ਸੈਨਾ ਸਮੇਤ ਅੰਨ੍ਹਾ ਹੋ ਗਿਆ। ਪਰ ਸ਼ਰਧਾਲੂ ਵਜ਼ੀਰ ਨੂੰ Guru ਜੀ ਦੇ Guru ਜੀ ਦੇ ਦਰਸ਼ਨ ਦਰਸ਼ਨ ਹੋਣ 'ਤੇ ਹੋਰ ਕੋਈ ਨਾ ਵੇਖ ਦੇਖ ਸਕਣ, ਹੋਰ ਕਿਸੇ ਨੂੰ ਮਹਾਰਾਜ ਜੀ ਨਜ਼ਰ ਨਾ ਆਉਣ। ਜਦ ਰਾਜੇ ਨੇ ਕਿਹਾ, ਵਜ਼ੀਰ, ਇਹ ਉਹ ਪੁਰਸ਼ ਇੱਥੇ ਹਨ ਤਾਂ ਸਾਨੂੰ ਨਜ਼ਰ ਨਹੀਂ ਆਉਂਦੇ। ਤਦ ਵਜ਼ੀਰ ਨੇ ਕਿਹਾ, ਸ਼ੁੱਧ ਭਾਵਨਾ ਨਾਲ ਦੇਖੋ। ਜਦ ਰਾਜੇ ਨੇ ਕਿਹਾ, ਦੋਹਰਾ ਅਬ ਮੁਝ ਦਰਸ਼ਨ ਦੇਹ ਜੇ, ਚਰਨ ਸ਼ਰਨ ਹਉ ਆਓ।
ਧਰ ਸ਼ਰਧਾ ਸੇਵ ਕਰੋ ਸਦਾ ਜਪੋ ਤੇ ਨਾਉ। ਰਾਜੇ ਨੇ ਆਖਿਆ ਕਿ ਜੇ ਮੈਨੂੰ ਹੁਣ ਦਰਸ਼ਨ ਦੇਣ, ਭਾਵ ਮੇਰੀਆਂ ਅੱਖਾਂ ਖੋਲ੍ਹਣ, ਤਾਂ ਮੈਂ ਇਹਨਾਂ ਦਾ ਸੇਵਕ ਬਣ ਕੇ ਸੇਵਾ ਕਰਾਂਗਾ ਅਤੇ ਨਾਮ ਜਪਾਂਗਾ। ਜਦ ਵਜ਼ੀਰ ਨੇ ਰਾਜੇ ਨੂੰ ਸਰਧਾਵਾਨ ਦੇਖਿਆ ਤਾਂ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਹੁਣ ਰਾਜੇ ਨੂੰ ਪ੍ਰਤੀਤ ਆ ਗਈ ਹੈ, ਭਰੋਸਾ ਬਣ ਗਿਆ, ਸੋ ਤੁਸੀਂ ਕਿਰਪਾ ਕਰਕੇ ਦ੍ਰਿਸ਼ਟੀ ਕਰਕੇ ਦਰਸ਼ਨ ਦਿਓ। ਗੁਰੂ ਜੀ ਕਿਹਾ, ਰਾਜਾ ਅੱਖਾਂ ਖੋਲ੍ਹ ਕੇ ਦੇਖ, ਤੂੰ ਸਾਡੇ ਪਾਸ ਹੀ ਹੈ। ਇਤਨੇ ਕਹਿੰਦੇ ਹੀ ਕਿ ਰਾਜੇ ਨੇ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਚਰਨੀਂ ਢਹਿ ਪਿਆ ਔਰ ਬੇਨਤੀ ਕਰਨ ਲੱਗਾ ਕਿ ਹੇ ਮਹਾਰਾਜ, ਮੇਰੇ ਪਾਸ ਜੋ ਅਵਗਿਆ ਹੋਈ ਹੈ ਉਹ ਮੈਨੂੰ ਮਾਫ ਕਰੋ ਅਤੇ ਨਗਰ ਵਿੱਚ ਚੱਲ ਕੇ ਨਿਵਾਸ ਕਰੋ। ਤਦ ਗੁਰੂ ਜੀ ਉਸ ਨਾਲ ਬੜੀ ਕਿਰਪਾਲਤਾ ਕਰਕੇ ਘਰ ਚਲੇ ਗਏ। ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਰਾਜਾ ਦੇਵਲੂਤ ਨੇ ਗੁਰੂ ਜੀ ਨੂੰ ਘਰ ਲਿਜਾ ਕੇ ਬੜੇ ਆਦਰ ਸਤਿਕਾਰ ਨਾਲ ਬਿਠਾਇਆ ਅਤੇ ਨੌਕਰ ਚਾਕਰ ਭੇਜ ਕੇ ਬੜੇ ਸੁੰਦਰ ਫੁੱਲ ਫਲ ਮੇਵੇ ਆਦਿਕ ਭੋਜਨ ਮੰਗਵਾਏ ਔਰ ਗੁਰੂ ਜੀ ਦੇ ਅੱਗੇ ਰੱਖ ਕੇ ਕਿਹਾ ਕਿ ਇਹਨਾਂ ਦਾ ਭੋਗ ਲਾਓ। ਗੁਰੂ ਜੀ ਕਿਹਾ ਕਿ ਜਦ ਤੱਕ ਸਾਡਾ ਬਚਨ ਨਹੀਂ ਮੰਨੋਗੇ ਤਦ ਤੱਕ ਅਸੀਂ ਤੁਹਾਡਾ ਕੁਝ ਨਹੀਂ ਖਾਵਾਂਗੇ, ਕਿਉਂਕਿ ਤੁਸੀਂ ਜੀਵ ਹੱਤਿਆ ਕਰਨ ਵਾਲੇ ਹੋ, ਪਾਪੀ ਹੋ। ਰਾਜਾ ਦੇਵਲੂਤ ਨੇ ਕਿਹਾ, ਮਹਾਰਾਜ ਜੀ, ਤੁਸੀਂ ਜਿਵੇਂ ਹੁਕਮ ਕਰੋਗੇ ਅਸੀਂ ਉਵੇਂ ਹੀ ਕਰਾਂਗੇ। ਤਾਂ ਗੁਰੂ ਜੀ ਕਿਹਾ ਕਿ ਮਾਸ ਖਾਣਾ ਛੱਡੋ ਅਤੇ ਨਾਮ ਜਪੋ, ਜੋ ਤੁਹਾਡਾ ਲੋਕ ਪਰਲੋਕ ਵਿੱਚ ਸਹਾਈ ਹੋਵੇਗਾ। ਦੇਖੋ, ਹਰਨਾਕਸ਼ ਦੀ ਕੁੱਲ ਵਿਚਲੇ ਪ੍ਰਹਿਲਾਦ ਅਰ ਰਾਵਣ ਵਿਚਲੇ ਵਿਭੀਖਣ ਦਾ ਨਾਮ ਜਪਣ ਕਰਕੇ ਅਜੇ ਤੱਕ ਨਾਂ ਚੱਲਿਆ ਆਉਂਦਾ ਹੈ। ਤੁਸੀਂ ਜਿਹੜੇ ਪਾਪ ਕਰਦੇ ਹੋ ਇਹਨਾਂ ਦੇ ਪਾਸ ਬਦਲੇ ਵਿੱਚ ਨਰਕ ਭੋਗਣੇ ਪੈਣਗੇ ਤੁਹਾਨੂੰ। ਤੁਸੀਂ ਜਿਹੜੇ ਪਾਪ ਕਰਦੇ ਹੋ ਇਹਨਾਂ ਬਦਲੇ ਨਰਕ ਭੋਗਣੇ ਪੈਣਗੇ ਅਤੇ ਸਖਤ ਸਜ਼ਾ ਭੁਗਤੋਗੇ। ਜਦੋਂ ਫਿਰ ਕਿਸੇ ਨੇ ਨਹੀਂ ਬਚਾਉਣਾ, ਜਿੱਥੇ ਕਿਸੇ ਨੇ ਹੋਰ ਬਚਾਉਣਾ ਹੀ ਨਹੀਂ, ਇਹ ਸੋਚ ਕੇ ਬੜਾ ਡਰਨ ਲੱਗੇ। ਸੁਣ ਕੇ ਵਜ਼ੀਰ ਤੇ ਰਾਜਾ ਗੁਰੂ ਜੀ ਦੇ ਚਰਨਾਂ ਪਰ ਪੈ ਗਏ, ਕਿਹਾ ਜਿਵੇਂ ਤੁਸਾਂ ਦੀ ਆਗਿਆ ਕੀਤੀ ਹੈ ਤਿਵੇਂ ਹੀ ਕਰਾਂਗੇ।
ਤਦ Guru ਜੀ ਨੇ ਮੈਨੂੰ ਕਿਹਾ, ਪ੍ਰਸ਼ਾਦ ਤਿਆਰ ਕਰੋ। ਜਦ ਮੈਂ ਤਾਂ ਮੈਂ ਕੀਤਾ ਤਾਂ Guru ਜੀ ਨੇ ਛਕਿਆ ਔਰ ਕੁਝ ਕੁ ਵਜ਼ੀਰ ਤੇ ਰਾਜੇ ਨੂੰ ਦਿੱਤਾ, ਜਿਸ ਦੇ ਖਾਂਦਿਆਂ ਸਾਰ ਉਹਨਾਂ ਦੇ ਕਪਾਟ ਖੁੱਲ੍ਹ ਗਏ ਤੇ ਆਪ ਗੁਰਸਿੱਖ ਬਣੇ ਤੇ ਸਾਰੇ ਦੇਸ਼ ਨੂੰ ਬਣਾ ਕੇ ਜੀਆਂ ਨੂੰ ਮਾਰਨ ਦੀ ਬਾਣ ਛੱਡ ਦਿੱਤੀ। ਜਦ Guru ਜੀ ਉੱਥੋਂ ਚੱਲਣ ਲੱਗੇ ਤਾਂ ਕਿਹਾ ਕਿ ਅਸਾਂ ਸੁਧਰ ਸੈਨ ਨੂੰ ਵੱਡਾ ਰਾਜਾ ਬਣਾਇਆ ਹੈ, ਤੁਸਾਂ ਉਹਨਾਂ ਦੀ ਆਨ ਭਰਨੀ। ਇਹ ਸੁਣ ਕੇ ਦੇਵਲੂਤ ਨੇ ਕਿਹਾ, ਮਹਾਰਾਜ, ਹੁਣ ਮੇਰੇ ਕੋਲੋਂ ਤਾਂ ਇਹ ਮਿੱਟੀ ਵੀ ਚੰਗੀ ਹੈ, ਕਿਉਂਕਿ ਮੇਰੇ ਵਿੱਚ ਤਾਂ ਹੁਣ ਕੋਈ ਤਾਕਤ ਨਹੀਂ ਕਿ ਤੀਲਾ ਵੀ ਤੋੜ ਸਕਾਂ। ਉਪਰੰਤ Guru ਜੀ ਉੱਥੋਂ ਵਿਦਿਆ ਹੋਏ। ਸੋ ਇਸ ਤਰ੍ਹਾਂ ਭਾਈ ਬਾਲਾ ਜੀ ਨੇ ਸੱਚੇ ਪਾਤਸ਼ਾਹ ਜੀ ਦੀ ਕਥਾ ਸੁਣਾਉਂਦਿਆਂ ਹੋਇਆਂ gurunanak ਦੇਵ ਮਹਾਰਾਜ ਜੀ ਦੀ ਸੋ ਅੱਗੇ ਆਖਿਆ ਕਿ ਸਤਿਗੁਰੂ ਜੀ, ਇੱਥੇ ਮੈਨੂੰ ਹੁਣ ਇਜਾਜ਼ਤ ਦਿਓ ਤਾਂ ਕਿ ਅੱਗੇ ਜੋ ਪ੍ਰਸੰਗ ਆ ਰਿਹਾ ਹੈ ਉਹ ਰਾਕਸ਼ ਦਾ ਉਧਾਰ ਆ ਰਿਹਾ ਹੈ। ਸੋ ਪ੍ਰਸੰਗ ਮੈਂ ਆਪ ਜੀ ਨੂੰ ਕੱਲ੍ਹ ਦੇ ਭਰੇ ਦੀਵਾਨਾਂ ਵਿੱਚ ਸਰਵਣ ਕਰਾਵਾਂਗਾ ਕਿ ਕਿਵੇਂ Guru ਪਾਤਸ਼ਾਹ ਜੀ ਨੇ ਉਸ ਰਾਕਸ਼ ਦਾ ਉਧਾਰ ਕੀਤਾ। ਸੋ ਇਸ ਤਰ੍ਹਾਂ ਆਪਾਂ ਵੀ ਨਾਲ ਮਾਫੀ ਮੰਗਦੇ ਹਾਂ ਕਿ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਕਿ ਚੱਲ ਰਹੀ ਲੜੀਵਾਰ ਕਥਾ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਅਸੀਂ Guru ਸਾਹਿਬ ਜੀ ਦੀ ਪਾਵਨ ਕਥਾ ਨੂੰ ਹਿਰਦੇ ਵਿੱਚ ਵਸਾਈਏ, ਸਾਡਾ ਭਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।